ਕੁਝ ਨਵੀਆਂ ਡਿਵੈਲਪਮੈਂਟ ਹੋਈਆਂ ਨੇ, ਤੁਸੀਂ ਦੇਖਿਆ ਹੋਣਾ। ਮੈਂ ਆਪ ਦਿਲੋਂ ਚਾਹੁੰਦਾ, ਸੱਚੇ ਦਿਲੋਂ ਚਾਹੁੰਦਾ ਕਿ ਸਾਨੂੰ ਸਾਡੇ ਬਾਪ ਕਹਿੰਦੇ ਆ, ਸਾਡਾ ਪਿਤਾ ਹੈ, ਸਾਨੂੰ ਸਾਡੇ ਪਿਤਾ ਜੀ ਦੀ ਜਿਹੜੀ, ਸਾਡੇ ਬਾਪੂ ਜੀ ਦੀ, ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਬੇਅਦਬੀ ਹੋਈ ਹੈ, ਉਹ ਜੇ ਸਾਡੇ ਪੰਜਾਬ 'ਚ ਨਹੀਂ ਇਨਸਾਫ ਮਿਲੂਗਾ, ਬਾਹਰੋਂ ਕੀ ਆਪਾਂ ਉਮੀਦ ਕਰਾਂਗੇ ਫਿਰ? ਸੋ ਉਹ ਜ਼ਰੂਰ ਜਿੱਥੋਂ ਤੱਕ ਹੋ ਸਕਦਾ ਹੋਇਆ, ਅਸੀਂ ਚਾਹੇ ਵਕੀਲ ਜਿੰਨੇ ਮਰਜ਼ੀ ਮਹਿੰਗੇ ਕਰਨੇ ਪੈਣ, ਜਿੱਥੋਂ ਮਰਜ਼ੀ ਲਿਆਉਣੇ ਪੈਣ, ਅਸੀਂ ਕੇਸ ਲੜਾਂਗੇ। ਅਸੀਂ ਪਹਿਲਾਂ ਵਾਂਗੂ ਢਿੱਲ ਨਹੀਂ ਛੱਡਾਂਗੇ। ਪਹਿਲਾਂ ਉਹਨਾਂ ਨੇ ਬਹੁਤ ਢਿੱਲਾਂ ਛੱਡੀਆਂ ਹੋਈਆਂ ਨੇ, ਦੁੱਖ ਨਾਲ ਕਹਿਣਾ ਪੈ ਰਿਹਾ। ਤੁਹਾਨੂੰ ਵੀ ਇਸ ਗੱਲ ਦਾ ਪਤਾ ਹੈ, ਤੁਸੀਂ ਸਾਰੇ ਜਾਣਦੇ ਹੋ। ਪਰ ਉਸੇ ਚੀਜ਼ ਨੇ ਫਿਰ ਤੁਸੀਂ ਦੇਖ ਲਓ ਹਾਲਾਤ ਕੀ ਬਣਾਤੇ ਉਹਨਾਂ ਦੇ। ਦੇਖੋ ਕਿ ਮਤਲਬ ਦਰ ਦਰ ਭਟਕਦੇ ਫਿਰਦੇ ਨੇ। 25 ਸਾਲ ਰਾਜ ਕਰਾਂਗੇ ਕਹਿਣ ਵਾਲੇ ਕੋਲੇ 25 ਬੰਦੇ ਨਹੀਂ ਹੈਗੇ। ਹੁਣ ਪੰਜ ਮੈਂਬਰੀ ਕਮੇਟੀ ਬਣਾਤੀ ਕਹਿੰਦੇ ਸੁਖਬੀਰ ਬਾਦਲ ਨੇ, ਪਤਾ ਨਹੀਂ ਕਿਹੜੇ ਮੁੱਦੇ ਵਾਸਤੇ। ਮੈਂ ਕਿਹਾ ਜੇ 11 ਮੈਂਬਰੀ ਬਣਾਉਣ ਦਾ ਜ਼ੋਰ ਪੈ ਗਿਆ, ਫਿਰ 6 ਬੰਦੇ ਲਿਆਊ ਕਿੱਥੋਂ ਇਹ? ਠੀਕ ਹੈ ਨਾ? ਸੋ ਇੰਨੇ ਤਾਂ ਹੈ ਹੀ ਨਹੀਂ ਹੁਣ। ਹੁਣ ਤਾਂ ਪੰਜ ਮੈਂਬਰੀ ਤੇ ਚੱਲੂ, ਤਾਂ ਦੋ ਢਾਈ ਮੈਂਬਰ ਤੇ ਵੀ ਆ ਜਾਊਗਾ, ਆ ਸਕਦਾ ਕੰਮ। ਸੋ ਇਸ ਕਰਕੇ ਇਹ ਪਬਲਿਕ ਹੈ ਜੀ, ਪਬਲਿਕ ਹੈ, ਸਭ ਜਾਣਤੀ ਹੈ ਕਿ ਮੈਂ ਸਾਰਿਆਂ ਦਾ, ਮੈਂ ਜੋ ਕੱਲ ਵੀ ਜ਼ੀਰੋ ਬੋਲੇ ਸੀ, ਅੱਜ ਵੀ ਜ਼ੀਰੋ ਬੋਲੇ ਨੇ, ਇਹ ਉਹਨਾਂ ਚੋਂ ਮੈਂ ਸਾਰਿਆਂ ਦਾ ਬੋਲ ਰਿਹਾ ਸੀ।
ਦੇਖੋ ਜੀ, ਮਾਨਯੋਗ ਲੀਡਰ ਆਫ the house ਕਿਸੇ ਵੀ ਸਮੇਂ ਇੱਕ ਮਿੰਟ ਸੀਐਮ,
ਸਾਰੇ ਪ੍ਰਗਟ ਜੀ। ਪ੍ਰਗਟ ਜੀ, ਪੰਚਾਇਤੀ ਰਾਜ ਦਾ ਵੀ ਬਿੱਲ ਆਊਗਾ। ਦੇਖੋ, ਪੰਚਾਇਤੀ ਦਾ ਬਿੱਲ ਆਊਗਾ। ਕੱਲ ਜ਼ੀਰੋ ਚ ਬੋਲਿਆ ਗਿਆ, ਹਾਲਾਂਕਿ ਜੇ ਮੈਂ ਜਵਾਬ ਨਾ ਵੀ ਦੇਵਾਂ ਤਾਂ ਸਰ ਸਕਦਾ, ਪਰ ਮੇਰਾ ਫਰਜ਼ ਬਣਦਾ ਕਿ ਇਸ ਹਾਊਸ ਨੂੰ ਮੈਂ ਦੱਸਾਂ।
ਇੱਕ ਮਿੰਟ। ਸੀਐਮ ਸਾਹਿਬ, ਮੈਂ ਇੱਕ ਕਲੈਰੀਫਿਕੇਸ਼ਨ ਦੇਣੀ ਚਾਹੁੰਦਾ। ਲੀਡਰ ਆਫ the house ਕਿਸੇ ਵੀ ਸਮੇਂ ਕਿਸੇ ਵੀ ਮੁੱਦੇ ਤੇ ਜਿੰਨਾ ਮਰਜ਼ੀ ਸਮਾਂ ਚਾਹਣ, ਉਹ ਲੈ ਕੇ ਬੋਲ ਸਕਦੇ ਨੇ ਜੀ। Please continue. ਇੱਕ ਮਿੰਟ ਜੀ, ਉਹਨਾਂ ਨੂੰ ਕੰਟੀਨਿਊ ਕਰ ਲੈਣ, ਫਿਰ ਆਪਾਂ ਕਰ ਲੈਂਦੇ ਹਾਂ।
ਹੁਣ ਉਹ ਤੋਂ ਬਾਅਦ ਬੋਲਿਓ ਬਾਅਦ ਮੈਨੂੰ ਇੱਕ ਵਾਰੀ ਫਿਨਿਸ਼ ਕਰ, ਠੀਕ ਹੈ ਨਾ?
ਉਹ ਇਹਨਾਂ ਨੂੰ ਕੰਟੀਨਿਊ ਕਰ ਕੰਕਲੂਡ।
ਸੋ ਪ੍ਰਗਟ ਜੀ ਨੂੰ ਤਾਂ ਪਤਾ, ਜੇ ਹੁਣ ਜਾਂਦੇ ਜਾਂਦੇ ਕਿ ਹਾਕੀ ਦੇ ਮੂਵ 'ਚ ਇੱਕ ਵਿਚਾਲੇ ਸਟਿੱਕ ਜੀ ਉਡਾ ਦਿੱਤੀ ਜਾਵੇ, ਦੁਬਾਰੇ ਫਿਰ ਦੁਬਾਰੇ ਮੂਵ ਬਣਨ ਤੇ ਟਾਈਮ ਲੱਗ ਜਾਂਦਾ ਜੀ। ਫਿਰ ਨਾ ਥੋੜ੍ਹਾ ਜਿਹਾ ਦੇਖ ਕੇ ਨਾ, ਤੁਹਾਨੂੰ ਤਾਂ ਪਤਾ ਹੁਣ ਜੇ ਤੁਹਾਡੀ ਟੰਗ 'ਚ ਕੋਈ ਹਾਕੀ ਲਾ ਦੇ, ਚੰਗਾ ਭਲਾ ਗੋਲ ਹੁੰਦਾ ਹੁੰਦਾ ਬਚ ਜਾਂਦਾ ਜੀ। ਬਾਅਦ 'ਚ ਮਿਲੀ ਜਾਵੇ, ਸਟ੍ਰੋਕ ਮਿਲੇ, ਪੈਨਲਟੀ ਕਾਰਨਰ ਮਿਲੇ, ਉਹ ਬਾਅਦ ਦੀਆਂ ਗੱਲਾਂ ਹੁੰਦੀਆਂ। ਸੋ ਇਸ ਤਰ੍ਹਾਂ ਦੇ ਮਾਹੌਲ 'ਚ ਗੱਲ ਹੁੰਦੀ ਰਹੇ ਤਾਂ ਬੜਾ ਵਧੀਆ ਲੱਗਦਾ। ਐਵੇਂ ਐਵੇਂ ਹੋਰ ਹੀ ਤਰ੍ਹਾਂ ਦੇ ਚੱਕਰਾਂ 'ਚ ਪਏ ਹੋਏ ਆ, ਕੀ ਲੈ ਜਾਣਾ ਇੱਥੋਂ ਹੈ ਜੀ? ਇੱਥੇ ਵੱਡੇ ਵੱਡੇ ਆਏ, ਤੁਰ ਗਏ ਖਾਲੀ ਹੱਥ। ਸੋ ਆਪਣਾ ਇੰਨਾ ਕਿ ਪਬਲਿਕ ਆਪਾਂ ਨੂੰ ਦੇਖ ਰਹੀ ਹੈ। ਤੁਸੀਂ ਜਿਹੜੀ ਮਰਜ਼ੀ ਸੀਟ ਤੇ ਬੈਠੇ ਹੋ, ਅਸੀਂ ਇੱਧਰਲੇ ਪਾਸੇ ਸੀਗੇ ਪਹਿਲਾਂ, ਕੋਈ ਐਸੀ ਗੱਲ ਨਹੀਂ, ਇੱਧਰ ਉੱਧਰ ਚੱਲਦਾ ਰਹਿੰਦਾ। ਇਹੀ ਖੂਬਸੂਰਤੀ ਹੈ ਲੋਕਤੰਤਰ ਦੀ। ਤੇ ਤੁਹਾਡਾ ਫਰਜ਼ ਵੀ ਹੈ ਜੋ ਮਾਮਲੇ ਉਠਾਉਣਾ ਔਰ ਜਵਾਬ ਮੰਗਣਾ, ਤਾਂ ਲੋਕਤੰਤਰ ਦੀ ਇਹ ਖੂਬੀ ਹੈ। ਚੰਗਾ ਵਧੀਆ। ਹਾਲਾਂਕਿ ਜੇ ਉੱਥੇ ਇਕੱਠੇ ਲੜਦੇ ਰਹੇ ਆ ਪਾਰਲੀਮੈਂਟ 'ਚ, ਮੌਕਾ ਨਹੀਂ ਮਿਲਦਾ ਸੀ ਇੰਨਾ ਵਿਪਕਸ਼ ਨੂੰ, ਅੱਜ ਨਹੀਂ ਮਿਲਦਾ। ਹੁਣ ਚਲੋ ਵਿਪਕਸ਼ ਸਟਰੋਂਗ ਹੋ ਗਿਆ, ਹੁਣ ਦੇਣ ਲੱਗੇ ਟਾਈਮ। ਪਹਿਲਾਂ ਤਾਂ ਸਭ ਕਹਿੰਦੇ ਨੋ ਨੋ।